ਜਿਹਦੀ ਮੌਤ ਹੋ ਚੁੱਕੀ ਹੈ, ਨਕਲੀ ਸਾਹ ਦਵਾਉਣ ਵਾਸਤੇ ਮੈਂ ਉਹਨੂੰ ਕੰਡੈਮਡ ਕਰਦਾ। ਉਸ ਸਮੇਂ ਪਰਿਵਾਰ ਨੂੰ ਕੋਈ ਬੰਦਾ ਕਲੀਅਰ ਕਰਦਾ ਵੀ ਬ੍ਰੇਨ ਡੈਡ ਵਿਗਿਆਨ ਦੇ ਵਿੱਚ ਹੋਸ਼ 'ਚ ਨਹੀਂ ਆਉਂਦੇ। ਉਹ ਅੱਜ ਜਿੰਦਾ ਹੁੰਦਾ ਜੇ ਉਹਨੂੰ 1 ਘੰਟਾ ਉਡੀਕ ਲੈਂਦੇ ਐਂਬੂਲੈਂਸ ਨੂੰ। ਮੈਂ ਕਹਿੰਦਾ 20 ਮਿੰਟ ਦਾ ਐਂਬੂਲੈਂਸ ਦੇ ਆਉਣ ਦਾ ਸਮਾਂ ਹੈ।
ਘੰਟਾ ਵੀ ਉਡੀਕ ਲੈਂਦੇ ਤਾਂ ਵੀ ਉਹਨੇ ਜਿਉਂਦਾ ਹੋਣਾ।
ਤਾਂ ਵੀ ਨਹੀਂ ਸੀ ਕੁਝ ਹੋਣਾ।
ਵੀ 10 ਦਿਨ ਇਹਦੀ ਬੋਡੀ ਜਾਣ ਕੇ ਰੱਖੀ ਗਈ।
ਨਹੀਂ, ਇਨਸਾਨੀਅਤ ਨਾਲ ਖਿਲਵਾੜ ਹੋ ਰਿਹਾ ਜੀ। ਇਹ ਇਕੱਲਾ ਇੱਥੇ ਨਹੀਂ ਹੋ ਰਿਹਾ, ਪੂਰੇ ਪੰਜਾਬ ਦੇ ਵਿੱਚ ਵੈਂਟੀਲੇਟਰ ਇੱਕ ਪੈਸੇ ਬਣਾਉਣ ਦਾ ਜਰੀਆ ਬਣ ਗਿਆ। ਇੱਕ ਮਹੀਨੇ ਦੇ ਵਿੱਚ 4,500 ਕਰੋੜ ਰੁਪਈਆ ਹਸਪਤਾਲਾਂ ਦੇ ਵੈਂਟੀਲੇਟਰਾਂ ਰਾਹੀਂ, ਜਾਇਜ਼ ਨਜਾਇਜ਼ ਤਰੀਕਿਆਂ ਨਾਲ ਦਵਾਈਆਂ ਰਾਹੀਂ ਜਾਂਦਾ ਹੈ। ਹਸਪਤਾਲ ਕਾਰਪੋਰੇਟ ਹਸਪੀਟਲ ਨਹੀਂ, ਹੋਟਲ ਬਣ ਚੁੱਕੇ ਨੇ।
ਤੁਹਾਡੀਆਂ ਵੀਡੀਓਜ਼ ਆਉਣ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਦੇਖੀ ਗਈ ਵੀ ਮੈਡੀਕਲ ਬੁਲੇਟਿਨ ਜਿਹੜਾ ਰੋਜ਼ ਜਾਰੀ ਹੁੰਦਾ ਸੀ, ਉਹ ਇੱਕੋ ਦਮ ਹੀ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ। ਕੀ ਹਸਪਤਾਲ ਨੂੰ ਕਿਸੇ ਚੀਜ਼ ਦਾ ਕੋਈ ਡਰ ਹੋ ਗਿਆ ਸੀ?
ਜੇ ਉਸ ਬੰਦੇ ਦੇ ਬ੍ਰੇਨ ਡੈਡ ਤੇ ਵੈਂਟੀਲੇਟਰ ਲੱਗਦਾ ਹੈ ਤਾਂ ਉਹ ਕਿੱਥੋਂ 50-70 ਲੱਖ ਰੁਪਈਆ ਲਿਆਊ, ਕਿੱਥੋਂ ਕਰੋੜ ਰੁਪਈਆ ਪੰਜਾਬੀ ਲਿਆਊ? ਮੈਂ ਇਹ ਤਰਾਸਦੀ ਨੂੰ ਰੋਕਣਾ ਚਾਹੁੰਦਾ। ਇਹ ਵੈਂਟੀਲੇਟਰ ਸਿਰਫ ਉਹਨਾਂ ਲੋਕਾਂ ਲਈ ਬਣੇ ਸੀ ਜੋ ਕੋਮਾ ਦੇ ਵਿੱਚ ਨੇ।
ਸਤੀਸ਼ ਬਾਈ ਸਾਡੇ ਨਾਲ ਮੌਜੂਦ ਆ। Satish NGO ਤੋਂ ਇਹਨਾਂ ਦਾ ਪੇਜ ਹੈ, ਤੁਸੀਂ ਜ਼ਰੂਰ ਦੇਖਿਆ ਹੋਏਗਾ। ਤੇ ਇਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਵੀ ਜ਼ਰੂਰ ਇਹਨਾਂ ਨੇ ਪ੍ਰੈਡਿਕਸ਼ਨ ਕੀਤੀ ਸੀ। ਸਤੀਸ਼ ਜੀ, ਕਿੱਦਾਂ ਦੇਖਦੇ ਹੋ ਤੁਸੀਂ? ਕੁਝ ਦਿਨ ਪਹਿਲਾਂ ਹੀ ਤੁਹਾਡੇ ਨਾਲ ਅਸੀਂ ਵੀ ਗੱਲਬਾਤ ਕੀਤੀ ਸੀ, ਤੁਸੀਂ ਉਦੋਂ ਬੜੀਆਂ ਗਲਤੀਆਂ ਸੁਣਾਈਆਂ ਤੇ ਤੁਸੀਂ ਉਦੋਂ ਵੈਂਟੀਲੇਟਰ ਦੇ ਖਿਲਾਫ ਵੀ ਕਾਫੀ ਗੱਲਾਂ ਕਹੀਆਂ। ਤੁਹਾਡੀਆਂ ਗੱਲਾਂ ਹੁਣ ਜ਼ਰੂਰ ਦੁਖਦਾਈ ਖਬਰ ਹੈ, ਪਰ ਸੱਚੀਆਂ ਹੋ ਚੁੱਕੀਆਂ ਹੋਈਆਂ।
ਪਹਿਲਾਂ ਤਾਂ ਮੈਂ ਬਹੁਤ ਦੁੱਖ ਨਾਲ ਕਹਿਣਾ ਚਾਹੁੰਦਾ ਵੀ ਇਹ ਸਮਾਂ ਕਿਸੇ ਤੇ ਨਾ ਆਵੇ, ਕਿਸੇ ਦਾ ਜਵਾਨ ਪੁੱਤ ਤੁਰੇ। ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਚੱਕਣ ਵੇਲੇ ਮੁੱਢਲੀ ਸਹਾਇਤਾ ਜਾਂ ਕੋਈ ਜਾਣਕਾਰ ਲੋਕ ਹੋਣ, ਕਿਉਂਕਿ ਪੰਜਾਬ ਦੇ ਵਿੱਚ ਅੱਜ ਮੇਰੀ ਆਵਾਜ਼ ਪੂਰੇ ਵਰਲਡ 'ਚ ਗਈ ਹੈ ਵੀ ਚੁੱਕਣ ਵੇਲੇ ਕਦੇ ਗਲਤੀ ਨਾ ਕਰੋ। ਪਹਿਲਾਂ ਤਾਂ ਉੱਥੋਂ ਕੁਤਾਹੀਆਂ ਹੋਣ ਲੱਗੀਆਂ। ਫੇਰ ਅੱਗੇ ਮੈਂ ਆਉਣਾ ਵੀ ਕਾਰਪੋਰੇਟ ਹਸਪਤਾਲ ਵੈਂਟੀਲੇਟਰ ਉਹਨੂੰ ਲਾਉਣ ਜੋ ਕੋਮਾ 'ਚ ਹੋਵੇ, ਸਿਰ ਦੀ ਸੱਟ ਹੋਵੇ, ਹੈਮੇਟੋਮਾ ਹੋਵੇ, ਜਿਹਦਾ ਬ੍ਰੇਨ ਡੈਡ ਨਾ ਹੋਵੇ। ਮੈਂ ਇਸ ਚੀਜ਼ ਨੂੰ ਕੰਡੈਮਡ ਕਰਦਾ ਵੀ ਟਰੇ ਗੋਲਡ ਦਾ ਬਣਾਇਆ ਹੋਇਆ ਸਕਾਟਿਸ਼ ਵਿਗਿਆਨਕ ਦਾ ਉਹ ਡੱਬਾ ਜਿਹੜਾ ਨੈਗੇਟਿਵ ਜਿਹੜੀ ਸਾਡੀ ਸਾਹ ਪ੍ਰਣਾਲੀ ਨੂੰ ਹਵਾ ਦੇਣ ਨੂੰ ਉਹਨੇ ਬਣਾਇਆ ਸੀਗਾ ਤਪੈਦਿਕ ਰੋਗ ਵਾਸਤੇ 1820 ਦੇ ਵਿੱਚ, ਵੀ ਉਹ ਅੱਜ ਲੋਕਾਂ ਦੇ ਘਰਾਂ ਦੇ ਵਿੱਚੋਂ ਖੁਸ਼ੀਆਂ ਗਾਇਬ ਕਰਨ ਲੱਗਿਆ।
ਹੂੰ ਹੂੰ ਹੂੰ
ਦੇਖੋ ਵੀਰ ਜੀ, ਆਪਾਂ ਧਾਰਮਿਕ ਲੋਕ ਆ ਪੰਜਾਬੀ, ਆਪਾਂ ਜੇ ਕੋਈ ਬੰਦੇ ਦੀ ਡੈਥ ਹੁੰਦੀ ਹੈ ਉਹਨੂੰ ਆਪਾਂ ਅੱਜ ਕੱਲ੍ਹ ਵੀ ਨਹੀਂ ਕਰਦੇ ਵੀ ਆਪਾਂ ਅੱਜ ਘਰੇ ਰੱਖ ਲਈਏ, ਕੱਲ੍ਹ ਨੂੰ ਆਪਾਂ ਉਹਦਾ ਸੰਸਕਾਰ ਕਰ ਦਈਏ।
ਹੂੰ ਹੂੰ
ਆਪਾਂ ਅੱਜ ਦੀ ਅੱਜ ਸੰਸਕਾਰ ਕਰਦੇ ਹਾਂ ਨਾ, ਕਿਉਂਕਿ ਉਹਦੇ ਨਾਲ ਕੁਝ ਧਾਰਮਿਕ ਕਾਰਨ ਜੁੜੇ ਹੋਏ ਨੇ, ਉਹਦੀ ਆਤਮਾ ਦੇ ਕਾਰਨ ਜੁੜੇ ਹੋਏ ਨੇ।
ਬਿਲਕੁਲ ਸਹੀ। ਹੂੰ
ਕੀ ਅਸੀਂ ਬੰਦੇ ਦੀ ਮੌਤ ਹੋਈ ਵੀ ਹੈ, ਉਹਨੂੰ ਇੱਕ ਨਕਲੀ ਸਾਹ ਦਵਾ ਕੇ 10 ਦਿਨ ਸ਼ੀਸ਼ੇ ਵਾਲੇ ਕਮਰੇ 'ਚ ਉਹਦੀ ਆਤਮਾ ਨੂੰ ਤਾਂ ਨਹੀਂ ਰੋਲ ਰਹੇ?
ਹੂੰ ਹੂੰ ਹੂੰ
ਕੀ ਸਾਨੂੰ ਇਹ ਜਾਗਰੂਕ ਹੋਣਾ ਪੈਣਾ ਹੈ, ਜਦੋਂ ਅਸੀਂ ਇੱਕ ਇਨਸਾਨ ਦੀ ਮੌਤ ਹੋਈ ਤੋਂ ਬਾਅਦ 'ਚ ਭਾਣਾ ਮੰਨ ਕੇ ਉਹਨੂੰ ਇੱਕ ਦਿਨ ਵੀ ਘਰੇ ਨਹੀਂ ਰੱਖਦੇ, ਉਹਨੂੰ ਅਸੀਂ ਰੋਲਣ ਲਈ ਮਜਬੂਰ ਕਰ ਦਈਏ।
ਹੂੰ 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 ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਵੈਂਟੀਲੇਟਰ ਸਾਰਿਆਂ ਨੂੰ ਨਾਕਾਮ ਨਹੀਂ ਹੁੰਦਾ, ਪਰ ਵੈਂਟੀਲੇਟਰ ਬ੍ਰੇਨ ਡੈਡ ਨੂੰ ਜਾਂ ਜਿਹਦੀ ਮੌਤ ਹੋ ਚੁੱਕੀ ਹੈ ਨਕਲੀ ਸਾਹ ਦਿਵਾਉਣ ਵਾਸਤੇ, ਮੈਂ ਉਹਨੂੰ ਕੰਡੈਮਡ ਕਰਦਾ।
ਚਾਬੀ ਦੇ। ਹੂੰ ਮਤਲਬ ਤੁਸੀਂ ਕਹਿੰਦੇ ਹੋ ਵੀ ਜਿਹੜਾ ਰਾਜਵੀਰ ਜਵੰਦਾ ਨੂੰ ਵੈਂਟੀਲੇਟਰ ਲਾਇਆ ਗਿਆ ਤੇ ਉਹ ਗਲਤ ਸੀਗਾ, ਵੀ ਉਹ ਜਾਂ ਜਿਵੇਂ ਕਹਿ ਰਹੇ ਸੀ, ਤੁਸੀਂ ਵੀ ਕਹਿ ਰਹੇ ਸੀ ਵੀ ਜਦੋਂ ਉਹ ਪਹੁੰਚਿਆ ਹੀ ਹੈ ਤੇ ਬ੍ਰੇਨ ਡੈਡ ਦੀ ਖਬਰ ਆਈ ਹੈ ਤੇ ਉਸ ਸਮੇਂ ਵੈਂਟੀਲੇਟਰ ਦੀ ਲੋੜ ਨਹੀਂ ਸੀ ਜੇ ਪੀਆਈਜੀ।
ਨਹੀਂ, ਉਸ ਸਮੇਂ ਦੱਸਣਾ ਚਾਹੀਦਾ ਸੀ ਪਰਿਵਾਰ ਨੂੰ ਵੀ ਭਾਣਾ ਮੰਨੋ।
ਹੂੰ
ਉਸ ਸਮੇਂ ਪਰਿਵਾਰ ਨੂੰ ਕੋਈ ਬੰਦਾ ਕਲੀਅਰ ਕਰਦਾ ਵੀ ਬ੍ਰੇਨ ਡੈਡ ਵਿਗਿਆਨ ਦੇ ਵਿੱਚ ਹੋਸ਼ 'ਚ ਨਹੀਂ ਆਉਂਦੇ।
ਹੂੰ
ਮੈਂ ਇਹ ਕਹਿਣਾ ਚਾਹੁੰਦਾ ਆਮ ਪਬਲਿਕ ਨੂੰ ਵੀ ਜਿਹਦੇ ਕੋਲੇ ਪੈਸੇ ਨਹੀਂ ਹੈਗੇ, ਜੇ ਉਸ ਬੰਦੇ ਦੇ ਬ੍ਰੇਨ ਡੈਡ ਤੇ ਵੈਂਟੀਲੇਟਰ ਲੱਗਦਾ ਹੈ ਤਾਂ ਉਹ ਕਿੱਥੋਂ 50-70 ਲੱਖ ਰੁਪਈਆ ਲਿਆਊ, ਕਿੱਥੋਂ ਕਰੋੜ ਰੁਪਈਆ ਪੰਜਾਬੀ ਲਿਆਊ?
ਹੂੰ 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 ਹੂੰ
ਮੈਂ ਇਹ ਤਰਾਸਦੀ ਨੂੰ ਰੋਕਣਾ ਚਾਹੁੰਦਾ। ਇਹ ਵੈਂਟੀਲੇਟਰ ਸਿਰਫ ਉਹਨਾਂ ਲੋਕਾਂ ਲਈ ਬਣੇ ਸੀ ਜੋ ਕੋਮਾ ਦੇ ਵਿੱਚ ਨੇ।
ਹੂੰ
ਕੋਮਾ ਦੇ ਵਿੱਚੋਂ ਆਉਣ ਦਾ ਚਾਂਸ ਹੁੰਦਾ ਹੈ ਜਿਹਨੂੰ ਬ੍ਰੇਨ ਦਾ ਹੈਮੇਟੋਮਾ ਹੈ ਜਾਂ ਜਿਹਦਾ ਆਪਰੇਟ ਹੋਇਆ ਜਾਂ ਜਿਹਦੇ ਲੰਗਸ ਕਮਜ਼ੋਰ ਨੇ।
ਹੂੰ
ਇਹ ਇਸ ਲਈ ਬਣੇ ਸੀ ਵੈਂਟੀਲੇਟਰ, ਇਸ ਲਈ ਨਹੀਂ ਸੀ ਬਣੇ ਵੀ ਕਾਰਪੋਰੇਟ ਹਸਪਤਾਲਾਂ ਦਾ ਢਿੱਡ ਭਰਨ ਲਈ ਅਰਬਾਂ ਰੁਪਈਆ ਹੂੰਝ ਕੇ ਅੱਜ ਪੰਜਾਬ ਦੇ ਵਿੱਚ ਇੱਕ ਮਹੀਨੇ ਦੇ ਵਿੱਚ 4,500 ਕਰੋੜ ਰੁਪਈਆ
ਹੂੰ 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 ਹੂੰ
ਹਸਪਤਾਲਾਂ ਦੇ ਵੈਂਟੀਲੇਟਰਾਂ ਰਾਹੀਂ, ਜਾਇਜ਼ ਨਜਾਇਜ਼ ਤਰੀਕਿਆਂ ਨਾਲ ਦਵਾਈਆਂ ਰਾਹੀਂ ਜਾਂਦਾ ਹੈ। ਹਸਪਤਾਲ ਕਾਰਪੋਰੇਟ ਹਸਪੀਟਲ ਨਹੀਂ, ਹੋਟਲ ਬਣ ਚੁੱਕੇ ਨੇ। ਇਹ ਸਾਨੂੰ ਜਾਗਰੂਕ ਹੋਣਾ ਪੈਣਾ, ਨਾ ਕਿ ਇਹ ਕੋਈ ਹੋਰ ਆ ਕੇ ਜਾਗਰੂਕ ਕਰੂ। ਤੁਸੀਂ ਕਿਸੇ ਹੋਰ ਸਟੇਟ 'ਚ ਵੈਂਟੀਲੇਟਰ ਜਾਂ ਹੋਰ ਅਹੀਆਂ ਜਿਹੀਆਂ ਚੀਜ਼ਾਂ ਬਾਰੇ ਕੋਈ ਆਵਾਜ਼ ਨਹੀਂ ਸੁਣੋਗੇ।
ਬਾਈ ਜੀ, ਇੱਕ ਗੱਲ ਆ ਵੀ ਤੁਹਾਡੀਆਂ ਵੀਡੀਓਜ਼ ਆਉਣ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਦੇਖੀ ਗਈ ਵੀ ਮੈਡੀਕਲ ਬੁਲੇਟਿਨ ਜਿਹੜਾ ਰੋਜ਼ ਜਾਰੀ ਹੁੰਦਾ ਸੀ, ਉਹ ਇੱਕੋ ਦਮ ਹੀ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ।
ਹਾਂਜੀ,
ਹਸਪਤਾਲਾਂ ਵੱਲੋਂ ਉਹ ਮੈਡੀਕਲ ਬੁਲੇਟਿਨ ਰੋਜ਼ ਜਾਰੀ ਹੋ ਰਿਹਾ ਸੀ, ਉਹ ਨਹੀਂ ਜਾਰੀ ਕੀਤਾ ਗਿਆ, ਕਿਉਂਕਿ ਕੀ ਹਸਪਤਾਲ ਨੂੰ ਕਿਸੇ ਚੀਜ਼ ਦਾ ਕੋਈ ਡਰ ਹੋ ਗਿਆ ਸੀ ਵੀ ਤੁਹਾਡੀ ਵੀਡੀਓਜ਼ ਰਾਹੀਂ ਲੋਕਾਂ ਨੂੰ ਸੱਚ ਪਤਾ ਲੱਗ।
ਦੇਖੋ ਸਰ, ਮੈਂ 30 ਸਾਲ ਉਸ ਫੈਕਟਰੀ 'ਚ ਰਿਹਾ ਜਿੱਥੇ ਡਾਕਟਰ ਬਣਾਏ ਜਾਂਦੇ ਨੇ, ਜਿੱਥੇ ਇਮਾਨਦਾਰੀ ਪੀਜੀਆਈ 'ਚ ਸਿਖਾਈ ਜਾਂਦੀ ਹੈ, ਜਿੱਥੇ ਪਨਿਸ਼ਮੈਂਟ ਦਿੱਤੀ ਜਾਂਦੀ ਹੈ ਜੇ ਗਲਤੀ ਕਰੇ ਕੋਈ।
ਹੂੰ ਹੂੰ ਹੂੰ
ਮੈਂ ਉਸ ਇਮਾਨਦਾਰੀ ਦੇ ਧੁਰੇ ਦੇ ਵਿੱਚ ਰਿਹਾ ਜਿਹੜਾ ਕਿ ਪੰਜਾਬ ਐਸੋਸੀਏਸ਼ਨ ਮੈਡੀਕਲ ਮੁਖੀ ਸੀ। ਉਦੋਂ ਕੈਥ ਲੈਬ ਦੇ ਵਿੱਚ ਸਿਰਫ 15 ਆਪਰੇਸ਼ਨ ਹੁੰਦੇ ਸੀ, ਅੱਜ ਉੱਥੇ ਮਹੀਨੇ ਦੇ ਵਿੱਚ 20,000 ਆਪਰੇਸ਼ਨ ਹੁੰਦੇ ਨੇ ਸਟੰਟਾਂ ਦੇ।
ਹੂੰ ਹੂੰ
ਉੱਥੇ ਸਾਨੂੰ ਸਿਖਾਇਆ ਜਾਂਦਾ ਕੌਣ ਮਰ ਗਿਆ, ਕੌਣ ਜਿਉਂਦਾ।
ਹੂੰ
ਉੱਥੇ ਸਾਨੂੰ ਝਿੜਕਿਆ ਜਾਂਦਾ ਜੇ ਅਸੀਂ ਨੂੰ ਕਹੀਏ ਵੀ ਇਹ ਬੰਦੇ ਨੂੰ ਤੁਸੀਂ ਰੱਖ ਲਓ ਜੀ 4 ਦਿਨ, ਉੱਥੇ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੇ ਘਰੇ ਲੈ ਕੇ ਜਾਓ। ਉੱਥੇ ਵਾਲੂ ਵਾਲੇ ਨਹੀਂ ਜਾਂਦੀ, ਉੱਥੇ ਆਸਾਂ ਨਹੀਂ ਦਿੱਤੀਆਂ ਜਾਂਦੀਆਂ ਵੀ ਕੋਈ ਗੱਲ ਨਹੀਂ ਵੀ ਤੁਸੀਂ ਪਏ ਰਹੋ, ਸ਼ਾਇਦ ਦੇ ਵਿੱਚ ਕੋਈ ਥਾਂ ਨਹੀਂ ਹੈਗਾ।
ਹੂੰ।
ਮੈਂ ਇਸ ਨੂੰ ਕੰਡੈਮਡ ਕਰਦਾ।
ਤੁਹਾਨੂੰ ਲੱਗਦਾ ਸਤੀਸ਼ ਜੀ, ਇਹ ਰਾਜਵੀਰ ਜਵੰਦਾ ਨਾਲ ਵੀ ਜਿਹੜੇ ਬਾਕੀ ਅਸੀਂ ਕਈ ਵਾਰੀ ਗੱਲਾਂ ਸੁਣਦੇ ਹਾਂ ਵੀ ਬਿੱਲ ਵਾਧੂ ਬਣਾਉਣ ਵਾਸਤੇ ਇਹ ਸਭ ਕੁਝ ਕੀਤਾ ਗਿਆ?
ਅਸੀਂ ਖੁਦ ਹੱਥ ਬੰਨਣ ਲੱਗ ਜਾਂਦੇ ਆ ਜਾ ਕੇ, ਅਸੀਂ ਪ੍ਰੋਡਕਟ ਖਰੀਦਦੇ ਆ, ਇਹ ਨਹੀਂ ਅਸੀਂ ਸਮਝਦੇ ਵੀ ਅਸੀਂ ਕਿਸੇ ਨੂੰ ਪੈਸੇ ਦੇ ਕੇ ਉਹ ਤੋਂ ਚੀਜ਼ ਲਈ ਹੈ। ਹਸਪਤਾਲ ਕੋਈ ਉਹ ਚੀਜ਼ ਨਹੀਂ ਹੈਗੀ ਵੀ ਤੁਹਾਨੂੰ ਫ੍ਰੀ ਇਲਾਜ ਦੇ ਰਿਹਾ, ਫ੍ਰੀ ਇਲਾਜ ਦੇ ਰਿਹਾ ਪੀਜੀਆਈ।
ਹੂੰ
ਪੈਸੇ ਬਣਾਉਣ ਲਈ ਇਕੱਲਾ ਰਾਜਵੀਰ ਜਵੰਦੇ ਵਾਲਾ ਕੇਸ ਹਾਈਲਾਈਟ ਹੋ ਕੇ ਹੁਣ ਲੋਕ ਸਮਝਣਗੇ, ਹੁਣ ਹਜ਼ਾਰਾਂ ਲੋਕ ਜਵਾਬ ਸਵਾਲ ਕਰਨਗੇ, ਹੁਣ ਲੋਕ ਜਾਗਰੂਕ ਹੋਣਗੇ।
ਹੂੰ
ਅਸੀਂ ਪਹਿਲਾਂ 30 ਸਾਲ 'ਚ 5-4 ਲੱਖ ਬੰਦੇ ਨੂੰ ਜਾਗਰੂਕ ਕਰਦੇ ਸੀ, ਪਰ ਅੱਜ ਕਰੋੜਾਂ ਪੰਜਾਬੀਆਂ ਤੱਕ ਦੇਸ਼ਾਂ ਵਿਦੇਸ਼ਾਂ 'ਚ ਇਹ ਆਵਾਜ਼ ਗਈ ਹੈ ਵੀ ਬ੍ਰੇਨ ਡੈਡ ਬੰਦੇ ਨੂੰ ਵੈਂਟੀਲੇਟਰ ਤੇ ਨਹੀਂ ਲਾਇਆ ਜਾਣਾ ਚਾਹੀਦਾ, ਉਹਦੀ ਮਿੱਟੀ ਸਮੇਟਣੀ ਚਾਹੀਦੀ ਹੈ। ਉਹਦੇ ਲਈ ਆਸਾਂ ਉਹਦੇ ਲਈ ਕਰੋ ਜੇ ਕੋਮਾ ਦੇ ਵਿੱਚ ਪਿਆ। 6-6 ਮਹੀਨੇ ਕੋਮਾ 'ਚ ਪਏ ਰਹਿੰਦੇ ਨੇ ਲੋਕ, ਉੱਠ ਖੜਦੇ ਨੇ, ਠੀਕ ਹੋ ਜਾਂਦੇ ਨੇ, 15-15 ਸਾਲ ਬਾਅਦ ਉੱਠ ਖੜਦੇ ਨੇ। ਜਿਹਦੇ ਕੋਲੇ ਪੈਸਾ ਆਏਗਾ ਉਹ ਕੋਮਾ 'ਚ ਬੰਦੇ ਨੂੰ ਵੈਂਟੀਲੇਟਰ ਤੇ ਰੱਖ ਸਕਦਾ ਹੈ। ਪਰ ਜਦੋਂ ਕੱਟ ਗਈ ਨਾੜ, ਜਦੋਂ ਇੱਕ ਚੀਜ਼ ਦਾ ਪਤਾ ਹੈ ਵੀ ਪੱਥਰਾਂ ਦੇ ਵਿਚਕਾਰ ਨਾੜ ਸੀ, ਜਦੋਂ ਲੋਕ ਖੁੱਲੇ ਨੇ ਉਦੋਂ ਹੀ ਤੁਰੰਤ ਦੇਖ ਲਿਆ ਸੀ ਮੈਂ ਵੀ ਇਹ ਚੱਕਣ ਵੇਲੇ ਇਹਨਾਂ ਨੇ ਨਾੜ ਕੱਟ ਦੇਣੀ ਹੈ, ਕਿਉਂਕਿ ਗਰਦਨ ਹਿੱਲਣ ਦੇ ਇਹ ਨਹੀਂ ਹੈਗਾ ਵੀ ਇੱਕ ਅੱਧਾ ਚਾਂਸ ਸੀ, ਹਜ਼ਾਰਾਂ ਵਾਰ ਗਰਦਨ ਹਿੱਲੀ 3 ਘੰਟੇ 'ਚ। ਉਹ ਦੋ ਪੱਥਰਾਂ ਦੇ ਵਿਚਕਾਰ ਹੈ ਨਾੜ। ਤੁਸੀਂ ਦੋ ਪੱਥਰਾਂ ਦੇ ਟੁਕੜੇ ਲੈ ਲਓ 20-20 ਗ੍ਰਾਮ ਦੇ ਹਲਕੇ, ਉਹਦੇ ਵਿਚਕਾਰ ਤੁਸੀਂ ਮੋਮ ਰੱਖ ਦਿਓ, ਫੇਰ ਉਹਨੂੰ ਹਿਲਾਈ ਜਾਓ, ਕੀ ਉਹ ਮੋਮ ਕਟੂਗਾ ਨਹੀਂ? ਤੁਸੀਂ ਇੱਕ ਮੋਮਬੱਤੀ ਨੂੰ ਦੋ ਪੱਥਰਾਂ ਦੇ ਵਿਚਕਾਰ ਗਲੀ ਕੱਟ ਕੇ ਪਾ ਲਓ, ਫੇਰ ਤੁਸੀਂ ਸਾਈਡਾਂ ਤੇ ਉਹਨਾਂ ਨੂੰ ਹਿਲਾਉਣ ਲੱਗ ਜਾਓ, ਕੀ ਉਹ ਮੋਮਬੱਤੀ ਕਟੂਗੀ ਨਹੀਂ? ਕੀ ਉਹਦੇ ਵਿੱਚ ਜਿਹੜਾ ਰਹਿ ਵੀ ਜਾਊਗਾ ਨਾਲ, ਉਹ ਮੋਮਬੱਤੀ ਦੀਵਾਰ ਤੇ ਕੋਈ ਉਹੀ ਜੀ ਬਣ ਜੂ?
ਨਹੀਂ।
ਨਹੀਂ। ਉਹ ਨੁਕਸਾਨ ਵਿਗਿਆਨਿਕ ਤੌਰ ਤੇ ਸੀ। ਮੈਂ ਤਾਂ ਉਦੋਂ ਵੀਡੀਓ ਪਾਈਆਂ ਸੀ, ਮੈਂ ਕੋਈ ਪਪੂਲੈਰਿਟੀ ਲਈ ਨਹੀਂ ਸੀ ਪਾਈਆਂ, ਕਿਉਂਕਿ ਵਿਗਿਆਨਿਕ ਨੁਕਸਾਨ ਦਿਖ ਰਿਹਾ ਸੀ ਵੀ ਇਹਦੇ ਲੋਕ ਬਹੁਤ ਬਰੀਕ ਹੁੰਦੇ ਨੇ ਗਰਦਨ ਦੇ, ਉਹ ਸਿਰਫ ਮਾੜਾ ਜਿਹਾ ਅੜਕਾਵਾ ਹੁੰਦਾ ਵੀ ਇਹ ਬੱਚੇ ਕੀ ਕਰਨ ਲੱਗੇ, ਅਣਜਾਣ ਪੁਣੇ ਚ ਉਹਨਾਂ ਤੋਂ ਗਲਤੀ ਹੋਈ ਹੈ ਚੱਕਣ ਵਾਲਿਆਂ ਤੋਂ।
ਇੱਕ ਮੈਨੂੰ ਇਹ ਗੱਲ ਦੱਸੋ ਵੀ ਜੇ ਉਸ ਟਾਈਮ ਸਹੀ ਤਰੀਕੇ ਨਾਲ ਫਸਟ ਏਡ ਰਾਜਵੀਰ ਨੂੰ ਮਿਲ ਜਾਂਦੀ ਤਾਂ ਅੱਜ ਇਹ ਖਬਰ
ਅੱਜ ਘਰੇ ਹੁੰਦਾ, ਅੱਜ ਘਰੇ ਹੁੰਦਾ,
ਅੱਜ ਮਤਲਬ ਉਹਦੀ ਸਥਰ ਨਹੀਂ ਵਿਛਣਾ ਸੀ, ਉਹਦੀ ਡੈੱਡ ਬੋਡੀ ਨਹੀਂ ਆਣੀ ਸੀ, ਉਹਨੇ ਆਣਾ ਸੀ।
ਨਹੀਂ ਨਹੀਂ ਨਹੀਂ, ਦੇਖੋ ਅਸੀਂ ਜਿਹੜੇ ਬੰਦੇ ਆ ਨਾ ਵਿਸਲ ਬਲੋਰ, ਸਮਾਜ ਸੇਵਕ, ਜੇ ਅਸਲੇ ਦੇ ਆ ਤਾਂ ਸੱਚ ਬੋਲਾਂਗੇ। ਸੱਚ ਇਹੀ ਹੈ ਵੀ ਅੱਜ ਬੰਦੇ ਨੂੰ ਹੱਥ ਨਹੀਂ ਲਾਉਣਾ ਚਾਹੀਦਾ ਜਿਹਦੇ ਗਰਦਨ ਦੇ ਮਣਕੇ ਟੁੱਟ ਗਏ, ਜਿਹੜਾ ਝੂਟਾ ਝਟਕਾ ਪਿਆ ਜਿਹਨੂੰ, ਉਹ ਅੱਜ ਜਿੰਦਾ ਹੁੰਦਾ ਜੇ ਉਹਨੂੰ 1 ਘੰਟਾ ਉਡੀਕ ਲੈਂਦੇ ਐਂਬੂਲੈਂਸ ਨੂੰ। ਮੈਂ ਕਹਿੰਦਾ 20 ਮਿੰਟ ਦਾ ਐਂਬੂਲੈਂਸ ਦੇ ਆਉਣ ਦਾ ਸਮਾਂ
ਜੇ ਘੰਟਾ ਵੀ ਉਡੀਕ ਲੈਂਦੇ ਤਾਂ ਵੀ ਉਹਨੇ ਜਿਉਂਦਾ ਹੋਣਾ ਸੀ।
ਤਾਂ ਵੀ ਨਹੀਂ ਸੀ ਕੁਛ ਹੋਣਾ, ਕੁਛ ਨਹੀਂ ਸੀ ਹੋਇਆ ਉਹਨੂੰ।
ਹੂੰ
ਉਹਦਾ ਨੁਕਸਾਨ ਏ ਚੱਕਣ ਤੇ ਅੱਗੇ ਆ ਕੇ ਜਿਹੜੇ 2 ਅਟੈਕ ਹੋਏ ਨੇ ਉਹਨੂੰ, ਉਹ ਆਕਸੀਜਨ ਰੋਕਣ ਕਾਰਨ ਹੋਏ ਨੇ, ਕਿਉਂਕਿ ਅਸੀਂ ਤਾਂ ਹਜ਼ਾਰਾਂ ਬੰਦਿਆਂ ਨੂੰ ਚੱਕਿਆ, ਅਸੀਂ ਤਾਂ 10 ਗੱਡੀਆਂ ਮੈਂ ਆਪਦੀਆਂ ਡੈਮੇਜ ਕੀਤੀਆਂ ਨੇ ਆ 30 ਸਾਲਾਂ 'ਚ, ਵੀ ਚੱਕ ਕੇ ਵਿੱਚ ਨਹੀਂ ਪਾਉਣਾ, ਜਿਹਨੂੰ ਸੱਟ ਲੱਗ ਗਈ ਉਹਨੂੰ ਕਹਿਣਾ ਵੀ ਰੁਕ, ਐਂਬੂਲੈਂਸ ਉਡੀਕਦੇ ਆ, ਸਟ੍ਰੈਚਰ ਉਡੀਕਦੇ ਆ।
ਹੂੰ
ਜੇ ਵਿੱਚ ਪਾਉਣਾ ਗੱਡੀ ਦੇ ਤਾਂ ਉਹਦੇ ਨੀਚੇ ਫੱਟਾ ਦੇ ਲੈਣਾ।
ਮਤਲਬ ਇਹ ਵੀ ਗੱਲ ਹੈ ਵੀ ਜਿੱਥੇ ਅਣਗਹਿਲੀ ਚੱਕਣ ਦੇ ਵਿੱਚ ਹੋਈ ਹੈ, ਦੂਜੇ ਪਾਸੇ ਉਹ ਪ੍ਰਾਈਵੇਟ ਹਸਪਤਾਲ ਦੇ ਵਿੱਚ ਚਲਾ ਗਿਆ ਤੇ ਉੱਥੇ ਵੱਡੇ ਵੱਡੇ ਬਿੱਲ ਬਣਾਉਣ ਵਾਲੇ ਵਾਸਤੇ ਇਸ ਨੂੰ ਤੁਹਾਨੂੰ ਕੀ ਲੱਗਦਾ ਵੀ 10 ਦਿਨ ਇਸ ਦੀ ਬੋਡੀ ਨਾ ਜਿਹੜੀ ਹੈ, ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ, ਵੀ 10 ਦਿਨ ਇਹਦੀ ਬੋਡੀ ਜਾਣ ਕੇ ਰੱਖੀ ਗਈ?
ਨਹੀਂ, ਇਨਸਾਨੀਅਤ ਨਾਲ ਖਿਲਵਾੜ ਹੋ ਰਿਹਾ ਜੀ। ਇਹ ਇਕੱਲਾ ਇੱਥੇ ਨਹੀਂ ਹੋ ਰਿਹਾ, ਪੂਰੇ ਪੰਜਾਬ ਦੇ ਵਿੱਚ ਵੈਂਟੀਲੇਟਰ ਇੱਕ ਪੈਸੇ ਬਣਾਉਣ ਦਾ ਜਰੀਆ ਬਣ ਗਿਆ, ਹਸਪਤਾਲ ਇੱਕ ਹੋਟਲ ਬਣ ਗਏ, ਜਿੱਥੇ ਅਸੀਂ ਜਾ ਕੇ ਕਹਿੰਦੇ ਆ ਵੀ ਸਾਨੂੰ ਤਾਂ ਕੰਟੀਨਾਂ ਵਧੀਆ, ਸਾਨੂੰ ਤਾਂ ਬੈੱਡ ਵਧੀਆ ਚਾਹੀਦੇ ਨੇ, ਅਸੀਂ ਸਟ੍ਰੈਚਰ ਤੇ ਨਹੀਂ ਪੈਣਾ, ਸਾਡੇ ਬੱਚਿਆਂ ਨੇ ਤੁਰ ਕੇ ਨਹੀਂ ਜਾਣਾ, ਮਰੀਜ਼ ਦੇ ਸਾਡੇ ਬੱਚਿਆਂ ਨੇ ਕੇਅਰ ਨਹੀਂ ਕਰਨੀ।
ਓਹੋ। ਹੂੰ ਹੂੰ
ਹੌਸਪਿਟੈਲਿਟੀ ਨੂੰ ਹੋਟਲ ਬਣਾ ਦਿੱਤਾ ਹੈ ਪੰਜਾਬ ਦੇ ਵਿੱਚ। ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰਨੀ ਚਾਹਾਂਗਾ, ਪੰਜਾਬ ਸਰਕਾਰ ਨੂੰ ਅਪੀਲ ਕਰਨੀ ਚਾਹਾਂਗਾ, ਵਿੱਤ ਮੰਤਰੀ ਸਾਡੇ ਹਰਪਾਲ ਚੀਮਾ ਜੀ ਨੂੰ ਅਪੀਲ ਕਰਨੀ ਚਾਹਾਂਗਾ ਕਿ ਇਹਨਾਂ ਨੂੰ ਨੱਥ ਪਾਈ ਜਾਵੇ, ਜਿਹਦਾ ਮਰੀਜ਼ ਮਰ ਗਿਆ ਉਹਦੇ ਪੈਸੇ ਮਾਫ ਕੀਤੇ ਜਾਣ।
ਹੂੰ ਹੂੰ ਅੱਛਾ ਸਤੀਸ਼ ਜੀ, ਇੱਕ ਗੱਲ ਦੱਸੋ ਵੀ ਅਸੀਂ ਦੇਖਦੇ ਹਾਂ ਵੀ ਰਾਜਵੀਰ ਜਵੰਦੇ ਦੀ ਜਦੋਂ ਮੌਤ ਦੀ ਖਬਰ ਆਈ, ਉਸ ਤੋਂ ਬਾਅਦ ਉੱਥੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਿੱਥੇ ਉਹ ਦਾਖਲ ਸੀ, ਨਾਮ ਲੈਣ ਦੀ ਲੋੜ ਨਹੀਂ, ਸਾਰੀ ਦੁਨੀਆ ਨੂੰ ਪਤਾ ਵੀ ਉੱਥੇ ਸਿਕਿਉਰਿਟੀ ਵਧਾ ਦਿੱਤੀ ਗਈ। ਬੰਦੇ ਦੀ ਡੈਥ ਹੋਈ ਹੈ, ਸਿਕਿਉਰਿਟੀ ਵਧਾਉਣ ਦਾ ਕਾਰਨ ਕੀ ਸੀ?
ਦੇਖੋ ਸਰ, ਤੁਸੀਂ ਲਾਰਿਆਂ 'ਚ ਰੱਖ ਕੇ ਕੋਈ ਚੀਜ਼ ਨਾ ਕਰੋ। ਅਸੁਰੱਖਿਆ ਦੀ ਭਾਵਨਾ ਮੈਨੂੰ ਨਹੀਂ ਪਤਾ ਉਹਨਾਂ 'ਚ ਕਿਉਂ ਆਈ, ਪਰ ਜਦੋਂ ਤੁਸੀਂ ਇੱਕ ਇਨਸਾਨ ਨੂੰ ਬ੍ਰੇਨ ਡੈਡ ਘੋਸ਼ਿਤ ਨਹੀਂ ਕਰਦੇ, ਤੁਸੀਂ ਫਿਰ ਆਪਣੇ ਆਪ ਨੂੰ ਅਸੁਰੱਖਿਅਤ ਸਮਝਦੇ ਹੋ। ਸ਼ਾਇਦ ਮੇਬੀ ਉਹਨਾਂ ਨੇ ਆਪਣੇ ਆਪ ਨੂੰ ਅਸੁਰੱਖਿਅਤ ਸਮਝਿਆ ਹੋਵੇ,
ਹੂੰ।
ਇਹੀ ਹੋ ਸਕਦਾ।
ਨਹੀਂ ਹੋ ਸਕਦਾ।
ਮੈਂ ਲੇਕਿਨ ਅਪੀਲ ਕਰਨੀ ਚਾਹਾਂਗਾ ਕਿ ਪੰਜਾਬੀ ਹੋ, ਵਿਗਿਆਨਕ ਬਣੋ, 22ਵੀਂ ਸਦੀ ਹੈ, ਸਵਾਲ ਕਰਨੇ ਸਿੱਖੋ। ਕਾਰਪੋਰੇਟ ਹਸਪਤਾਲਾਂ ਨੂੰ ਉਹਨਾਂ ਦਾ ਫਰਜ਼ ਯਾਦ ਕਰਾਓ ਵੀ ਜੇ ਬੰਦਾ ਬ੍ਰੇਨ ਡੈਡ ਹੈ ਤਾਂ ਪੂਰੇ ਵਰਲਡ ਦੇ ਵਿੱਚ ਬ੍ਰੇਨ ਡੈਡ ਦਾ ਕੋਈ ਇਲਾਜ ਨਹੀਂ, ਤਾਂ ਉਸਨੂੰ ਸਾਫ਼ ਕਿਹਾ ਜਾਵੇ।
ਸਤੀਸ਼ ਜੀ, ਮੈਨੂੰ ਇੱਕ ਗੱਲ ਦੱਸੋ, 10 ਦਿਨ ਬੰਦਾ ਵੈਂਟੀਲੇਟਰ ਤੇ ਰਿਹਾ, 10 ਦਿਨਾਂ ਦੇ ਵਿੱਚ ਰਾਜਵੀਰ ਜਵੰਦੇ ਦੇ ਕੇਸ ਦਾ ਕਿੰਨਾ ਖਰਚਾ ਹੋਇਆ, ਕਿੰਨਾ ਨਹੀਂ ਹੋਇਆ, ਅਸੀਂ ਉਸ ਦੇ ਵਿੱਚ ਨਹੀਂ ਪੈਣਾ ਚਾਹਾਂਗੇ, ਪਰ 10 ਦਿਨ ਦੇ ਵਿੱਚ ਇੱਕ ਬੰਦੇ ਦਾ ਵੈਂਟੀਲੇਟਰ ਦਾ ਖਰਚਾ ਕਿੰਨਾ ਹੋ ਸਕਦਾ?
ਦੇਖੋ ਜੀ, ਹਸਪੀਟਲਾਂ ਦੇ ਜਿਹੜੇ ਖਰਚੇ ਨੇ ਉਹ ਹੁਣ 22 ਹੱਥ ਵੱਧ ਚੁੱਕੇ ਨੇ। ਮੇਰੇ ਕੋਲੇ ਜਿਹੜੇ ਪੇਸ਼ੈਂਟ ਲੁਧਿਆਣੇ ਤੋਂ ਵੈਂਟੀਲੇਟਰ ਵਾਲੇ ਆਉਂਦੇ, ਕੋਈ ਦੱਸਦਾ ਸਾਡਾ 15 ਦਿਨਾਂ 'ਚ 20 ਲੱਖ ਲੱਗ ਗਿਆ, ਕੋਈ ਦੱਸਦਾ 52 ਲੱਖ ਲੱਗ ਗਿਆ, ਕੋਈ ਦੱਸਦਾ ਮੇਰੀ 15 ਵਿੱਘੇ ਜ਼ਮੀਨ ਵਿਕੀ, ਕੋਈ ਦੱਸਦਾ 40 ਵਿੱਘੇ ਵਿਕੀ। ਵੈਂਟੀਲੇਟਰ ਦਾ ਜੇ ਘੱਟ ਤੋਂ ਘੱਟ ਵੀ ਖਰਚਾ ਲਾਈਏ ਤਾਂ ਦਵਾਈਆਂ ਲਗਾ ਕੇ 50 ਤੋਂ 70 ਹਜ਼ਾਰ ਲੱਖ ਦੇ ਕਰੀਬ ਖਰਚਾ ਆਮ ਹੀ ਸੁਣਦੇ ਹਾਂ ਜੀ ਅਸੀਂ। ਪਰ ਲੇਕਿਨ ਵੈਂਟੀਲੇਟਰ ਤੋਂ ਉੱਠ ਖੜੇ ਬੰਦਾ, ਅਸੀਂ ਕਹਿੰਦੇ ਆ ਵੀ ਵੈਂਟੀਲੇਟਰ ਉਸ ਦੇ ਲਗਾਓ ਜਿਸ ਦੇ ਚਾਂਸ ਹੋਣ, ਜੋ ਡੈੱਡ ਘੋਸ਼ਿਤ ਕਰਨਾ ਹੈ ਉਸ ਦੇ ਵੈਂਟੀਲੇਟਰ ਨਾ ਲਗਾਓ। ਤੁਸੀਂ ਬੰਦੇ ਨੂੰ ਉਸ ਦੀ ਮਿੱਟੀ ਰੋਲਣ ਲਈ ਇੱਕ ਹਵਾ ਉਹਦੇ ਵਿੱਚ ਨਾ ਛੱਡੋ। ਸਕਾਟਿਸ਼ ਨੇ ਬਣਾਇਆ ਸੀ ਇਹ, ਟਰੇ ਗੋਲਡ ਨੇ। ਉਹਨੇ ਸਿਰਫ ਇਸ ਲਈ ਬਣਾਇਆ ਸੀ ਕਿ ਜਿਨ੍ਹਾਂ ਦੇ ਫੇਫੜੇ ਖਤਮ ਹੋ ਜਾਂਦੇ ਨੇ ਉਹਨਾਂ ਨੂੰ ਪੰਪ ਨਾਲ, ਪ੍ਰੈਸ਼ਰ ਨਾਲ ਹਵਾ ਦਿੱਤੀ ਜਾਵੇ। ਸਿਰਫ ਇੱਕ ਮੋਟਰ ਹੁੰਦੀ ਸੀ 1820 ਚ ਵੈਂਟੀਲੇਟਰ ਚ। ਫਿਰ ਦੂਜੇ ਵਿਸ਼ਵ ਯੁੱਧ ਚ ਪਾਇਲਟਾਂ ਵਾਸਤੇ ਬਣਾਇਆ ਗਿਆ, ਕਿਉਂਕਿ ਉਹ 4 ਸਾਲ ਲੰਬਾ ਚੱਲਿਆ ਸੀਗਾ ਵਿਸ਼ਵ ਯੁੱਧ। ਉਦੋਂ ਜਹਾਜ਼ ਦੇ ਵਿੱਚ ਇੱਕ ਮੋਟਰ ਯੁਕਤ ਵੈਂਟੀਲੇਟਰ ਲਾਇਆ ਵੀ ਇਹ ਜਿਹੜਾ ਪਾਇਲਟ ਹੈ ਇਹ ਬੇਹੋਸ਼ ਨਾ ਹੋ ਜੇ।
ਹੂੰ ਹੂੰ
ਟਰੇ ਗੋਲਡ ਨੂੰ ਕੀ ਪਤਾ ਸੀ ਵੀ ਇਹ ਵੈਂਟੀਲੇਟਰ ਇੱਕ ਦਿਨ ਆ ਕੇ ਬਹੁਤ ਵੱਡੀ ਲੁੱਟ ਦਾ ਕਾਰਨ ਬਣੂਗਾ। ਮੈਂ ਕੋਮਾ ਵਾਲੇ ਪੇਸ਼ੈਂਟਾਂ ਦੀ ਗੱਲ ਨਹੀਂ ਕਰਦਾ, ਮੈਂ ਉਹਨਾਂ ਪੇਸ਼ੈਂਟਾਂ ਦੀ ਗੱਲ ਨਹੀਂ ਕਰਦਾ ਜਿਹੜੇ ਪੇਸ਼ੈਂਟ ਨਾਲ ਬ੍ਰੇਨ ਡੈਡ ਨਹੀਂ ਹੋਇਆ। ਮੈਂ ਇਹ ਗੱਲ ਕਰਦਾ ਬ੍ਰੇਨ ਡੈਡ ਪੇਸ਼ੈਂਟਾਂ ਦੀ। ਬ੍ਰੇਨ ਡੈਡ ਪੇਸ਼ੈਂਟ ਨੂੰ ਵੈਂਟੀਲੇਟਰ ਤੇ ਰੱਖ ਕੇ 32-32 ਲੱਖ, 35-35 ਲੱਖ ਰੁਪਈਆ ਜਿਹੜਾ ਲਿਆ ਜਾਂਦਾ, ਉਹਦੇ ਲਈ ਮੈਂ ਤਾਂ 30 ਸਾਲ ਦੇਖਿਆ ਪੀਜੀਆਈ ਕੋਈ ਨਹੀਂ ਬ੍ਰੇਨ ਡੈਡ ਨੂੰ ਰੱਖਦਾ। ਉਹ ਤਾਂ ਸਾਫ਼ ਕਹਿ ਦਿੰਦੇ ਨੇ ਵੀ ਜਾਓ ਘਰ ਨੂੰ।
ਹੈਲੋ।
ਜੀ ਜੀ।
ਸਤੀਸ਼ ਜੀ, ਤੁਹਾਡਾ ਧੰਨਵਾਦ। ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਕਰਾਂਗੇ ਵੀ ਜਾਣਕਾਰੀ ਤੁਹਾਡੇ ਤੋਂ ਲਵਾਂਗੇ ਤਾਂ ਜੋ ਅਸਲ ਦੇ ਵਿੱਚ ਇਸ ਕੇਸ ਦੇ ਵਿੱਚ ਜਿਹੜੀ ਹੋਈਆਂ ਖਾਮੀਆਂ ਹੋਈਆਂ ਉਸ ਦੇ ਬਾਰੇ ਪਤਾ ਲੱਗ ਪਾਵੇ। ਧੰਨਵਾਦ।
ਜੀ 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 ਜੀ।